ਰਾਧਾਸੁਆਮੀ ਜੀ। ਅੱਜ ਦੀ ਜਿਹੜੀ ਸਾਖੀ ਏ, ਉਹ ਬਹੁਤ ਹੀ ਪਿਆਰੀ ਏ। ਅਸੀਂ ਸਾਰੇ ਜੀਵ ਮਾਇਆ ਦੇ ਜਾਲ ਦੇ ਵਿੱਚ ਬਹੁਤ ਬੁਰੀ ਤਰੀਕੇ ਦੇ ਨਾਲ ਫਸੇ ਹੋਏ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜ ਵਿਕਾਰਾਂ ਨੇ ਸਾਨੂੰ ਘੇਰਿਆ ਹੋਇਆ ਹੈ। ਇਹਨਾਂ ਦੇ ਵਿੱਚੋਂ ਨਿਕਲਣ ਵਾਸਤੇ ਸਾਡੇ ਵਾਸਤੇ ਭਜਨ ਸਿਮਰਨ ਬਹੁਤ ਜ਼ਰੂਰੀ ਹੈ। ਜਦ ਤੱਕ ਅਸੀਂ ਭਜਨ ਸਿਮਰਨ ਨਹੀਂ ਕਰਾਂਗੇ, ਸਾਡੇ 'ਚ ਸਿਦਕ ਤੇ ਸੰਤੋਖ ਨਹੀਂ ਆਏਗਾ। ਲੇਕਿਨ ਕੁਝ ਇਹੋ ਜਿਹੇ ਵੀ ਜੀਵ ਹਨ ਜਿਨ੍ਹਾਂ ਦੇ ਕੁਝ ਪਿਛਲੇ ਕਰਮਾਂ ਦੇ ਕਰਕੇ ਮਾਲਕ ਉਹਨਾਂ ਨੂੰ ਇੰਨਾ ਦੇ ਦਿੰਦਾ ਹੈ, ਉਹਨਾਂ ਦੇ ਕੋਲ ਇੰਨੀ ਧਨ ਦੌਲਤ ਆ ਜਾਂਦੀ ਹੈ ਕਿ ਉਹਨਾਂ ਨੂੰ ਇਹੀ ਭੁੱਲ ਜਾਂਦਾ ਹੈ ਕਿ ਸਾਡਾ ਅਸਲੀ ਮਕਸਦ ਕੀ ਹੈ, ਅਸੀਂ ਇੱਥੇ ਕਰਨ ਆਏ ਕੀ ਹਾਂ। ਐਵੇਂ ਇੱਕ ਵੀਰ ਸੀ ਜਿਨ੍ਹਾਂ ਨੂੰ ਮਾਲਕ ਨੇ ਬਹੁਤ ਕੁਝ ਦਿੱਤਾ ਹੋਇਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਹੀ ਨਹੀਂ ਸੀ। ਧਨ ਦੌਲਤ ਵੀ, ਕੋਠੀਆਂ ਵੀ, ਸੋਹਣੇ ਬੱਚੇ ਵੀ, ਸਾਰਾ ਪਰਿਵਾਰ ਇੰਨਾ ਵਧੀਆ ਕਿ ਉਸ ਵੀਰ ਨੂੰ ਕਦੀ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਅਸਲੀ ਮਕਸਦ ਕੀ ਹੈ, ਅਸੀਂ ਇੱਥੇ ਕੀ ਕਰਨ ਆਏ ਹਾਂ। ਆਪਣੀ ਐਸੇ ਹੀ ਧੁਨ ਦੇ ਵਿੱਚ ਉਹਨੇ ਅੱਧਿਓਂ ਜ਼ਿਆਦਾ ਆਪਣੀ ਜ਼ਿੰਦਗੀ ਜਿਹੜੀ ਸੀ ਕੱਢ ਦਿੱਤੀ ਸੀ। ਔਰ ਉਸ ਵੀਰ ਨੂੰ ਇੰਨਾ ਕੁ ਜ਼ਿਆਦਾ ਅਹੰਕਾਰ ਸੀ, ਜਦ ਵੀ ਉਹ ਵੀਰ ਕਿਸੇ ਵੀ ਰਿਸ਼ਤੇਦਾਰੀ 'ਚ ਜਾਂਦਾ ਸੀ, ਕਿਸੇ ਵੀ ਭੈਣ ਭਰਾ ਦੇ ਕੋਲ ਖਲੋਂਦਾ ਸੀ ਜਾਂ ਬਾਹਰ ਕਿਤੇ ਆਪਣੇ ਯਾਰਾਂ ਬੇਲੀਆਂ 'ਚ ਜਾਂਦਾ ਸੀ, ਤੇ ਜਿਹੜੇ ਲੋਕ ਸੀ ਉਹਦੇ ਤੋਂ ਘਬਰਾਉਂਦੇ ਸੀ, ਡਰਦੇ ਸੀ ਕਿ ਇਹ ਕਿਹੜਾ ਆ ਗਿਆ ਜੀ, ਹੁਣ ਇਹਦੀ ਕਿਹੜੀਆਂ ਗੱਲਾਂ ਸੁਣੇ, ਇਹਦੇ 'ਚ ਤੇ ਇੰਨਾ ਹੰਕਾਰ ਹੈ, ਇਹਨੇ ਤੇ ਕਿਸੇ ਦੀ ਗੱਲ ਨੂੰ ਥੱਲੇ ਹੀ ਨਹੀਂ ਡਿੱਗਣ ਦੇਣਾ, ਇਹਨੇ ਤੇ ਬਸ ਆਪਣੀ ਹੀ ਚਲਾਈ ਜਾਣੀ ਹੈ, ਮੇਰੇ ਕੋਲ ਆ ਜੇ ਤੇ ਮੇਰੇ ਕੋਲ ਉਹ ਜੇ, ਮੇਰੇ ਬੱਚੇ ਐਵੇਂ ਸੈੱਟ ਹੋ ਗਏ, ਮੇਰੇ ਬੱਚਿਆਂ ਨੂੰ ਮੈਂ ਆਹ ਕਰ ਦਿੱਤਾ, ਮੇਰੇ ਬੱਚਿਆਂ ਨੂੰ ਮੈਂ ਉਹ ਕਰ ਦਿੱਤਾ। ਲੋਕੀ ਉਹਦੇ ਤੋਂ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਸੀ ਉਹਦੀਆਂ ਗੱਲਾਂ ਸੁਣ ਸੁਣ ਕੇ। ਔਰ ਅਜੇ ਉਹਦੇ ਕੋਲ ਇੰਨਾ ਕੁ ਪੈਸਾ ਸੀ। ਇੱਕ ਵਾਰ ਉਹ ਵੀਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ, ਉੱਥੇ ਵਿਆਹ ਸ਼ਾਦੀ ਸੀ, ਸਾਰੇ ਉੱਥੇ ਬੈਠੇ ਹੋਏ ਸੀ। ਜਦ ਉੱਥੇ ਬੈਠੇ ਹੋਏ ਤੇ ਉੱਥੇ ਗੱਲਾਂ ਗੁਰੂਆਂ ਦੀਆਂ ਚੱਲ ਗਈਆਂ, ਸਾਰੇ ਆਪਣੀਆਂ ਆਪਣੀਆਂ ਗੱਲਾਂ ਕਰਨ ਲੱਗ ਗਏ। ਕੋਈ ਕਹਿਣ ਲੱਗਾ ਮੇਰਾ ਗੁਰੂ ਵੱਡਾ ਏ ਤੇ ਕੋਈ ਕਹਿਣ ਲੱਗਾ ਮੇਰਾ ਵੱਡਾ ਏ। ਨਹੀਂ ਨਹੀਂ, ਇਸ ਪਾਸੇ ਨਹੀਂ ਜਾਣਾ ਚਾਹੀਦਾ, ਇਸ ਪਾਸੇ ਜਾਣਾ ਚਾਹੀਦਾ ਏ, ਇੱਧਰ ਜਾਣ ਦੇ ਨਾਲ ਜ਼ਿਆਦਾ ਵਧੀਆ ਹੁੰਦਾ ਏ, ਉੱਧਰ ਜਾਣ ਦੇ ਨਾਲ ਨਹੀਂ ਹੁੰਦਾ। ਇਹ ਅਕਸਰ ਹੀ ਜਦ ਵੀ ਕਈ ਜੀਵ ਇਕੱਠੇ ਹੁੰਦੇ ਨੇ ਤੇ ਐਵੇਂ ਦੀਆਂ ਹੀ ਗੱਲਾਂ ਕਰਦੇ ਹਨ, ਲੇਕਿਨ ਅਸਲੀ ਮਕਸਦ ਕੀ ਹੈ ਉਹ ਅਸੀਂ ਭੁੱਲ ਜਾਂਦੇ ਹਾਂ। ਉਹ ਵੀਰ ਨੂੰ ਵੀ ਇੱਕ ਉਹਨਾਂ ਦੇ ਹੀ ਕੋਈ ਰਿਸ਼ਤੇਦਾਰ ਸੀ, ਉਹ ਕਹਿਣ ਲੱਗਿਆ ਕਿ ਭਰਾਵਾ, ਤੂੰ ਜਦ ਵੀ ਦੇਖੋ ਬਸ ਆਪਣੀ ਹੀ ਵਡਿਆਈ ਹੀ ਕਰਦਾ ਰਹਿਣਾ ਹੈ, ਸਾਨੂੰ ਪਤਾ ਹੈ ਮਾਲਕ ਨੇ ਤੈਨੂੰ ਬਹੁਤ ਦਿੱਤਾ ਹੈ, ਕਦੀ ਕੋਈ ਹੋਰ ਵੀ ਗੱਲ ਕਰ ਲਿਆ ਕਰ, ਕਦੀ ਕੋਈ ਗੁਰੂ ਦੀ ਵੀ ਗੱਲ ਸੁਣ ਲਿਆ ਕਰ, ਕਦੀ ਗੁਰੂ ਵਾਲੇ ਪਾਸੇ ਵੀ ਚਲਾ ਜਾਇਆ ਕਰ। ਤੈਨੂੰ ਅਸੀਂ ਕਦੀ ਨਹੀਂ ਦੇਖਿਆ, ਨਾ ਕਦੀ ਕਿਸੇ ਗੁਰਦੁਆਰਾ ਸਾਹਿਬ 'ਚ ਜਾਂਦੇ ਆ, ਨਾ ਕਿਤੇ ਕੋਈ ਤੀਰਥ ਸਥਾਨ 'ਤੇ ਜਾਂਦੇ ਆ, ਨਾ ਕੋਈ ਤੈਨੂੰ ਅਸੀਂ ਕੋਈ ਪਾਠ ਕਰਦੇ ਹਾਂ, ਅਸੀਂ ਤੇ ਤੈਨੂੰ ਕਦੀ ਕਿਤੇ ਦੇਖਿਆ ਹੀ ਨਹੀਂ। ਤੇ ਉਹ ਵੀਰ ਕਹਿਣ ਲੱਗਾ ਕਿ ਮੈਂ ਕੀ ਕਰਨਾ ਹੈ ਜਾ ਕੇ, ਮੈਨੂੰ ਤੇ ਮਾਲਕ ਨੇ ਇੰਨੇ ਭਾਗ ਲਾਏ ਨੇ, ਇੰਨੇ ਭਾਗ ਲਾਏ ਨੇ ਕਿ ਬਸ ਮੈਨੂੰ ਤੇ ਆਪ ਨਹੀਂ ਸਮਝ ਆਉਂਦਾ ਕਿ ਪੈਸਾ ਆਉਂਦਾ ਆਉਂਦਾ ਕਿੱਥੋਂ ਹੈ, ਇੰਨਾ ਮਾਲਕ ਨੇ ਮੈਨੂੰ ਦਿੱਤਾ ਹੈ। ਅੱਜ ਮੇਰੇ ਬੱਚੇ ਥਾਂ ਥਾਂ 'ਤੇ ਸਾਰੇ ਸੈੱਟ ਸੈੱਟ ਨੇ, ਨਾ ਕੋਈ ਘਰ ਦੇ ਵਿੱਚ ਕਲੇਸ਼, ਨਾ ਕੋਈ ਕੁਛ, ਸਭ ਕੁਝ ਐ ਵਧੀਆ ਚੱਲਣ ਦਿਆ, ਤੇ ਮੈਂ ਕੀ ਕਰਨਾ ਹੈ, ਤੁਸੀਂ ਕਰੋ ਪਾਠ ਜਿਹਨੂੰ ਜ਼ਰੂਰਤ ਹੈ। ਤੇ ਉਹ ਵੀਰ ਕਹਿਣ ਲੱਗਾ ਕਿ ਵੀਰ, ਇਹ ਤੇ ਗੱਲ ਗਲਤ ਏ। ਉੱਥੇ ਹੀ ਇੱਕ ਸਤਸੰਗੀ ਵੀਰ ਵੀ ਬੈਠਾ ਹੋਇਆ ਸੀ। ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਵੀਰ ਜੀ, ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਲੱਗਾ। ਬਹੁਤ ਹੀ ਘੱਟ ਐਵੇਂ ਦੇ ਜੀਵ ਹੁੰਦੇ ਸਨ ਜਿਹਨੂੰ ਮਾਲਕ ਸਾਰੀਆਂ ਖੁਸ਼ੀਆਂ ਬਖਸ਼ਦੇ ਹਨ, ਇੰਨੀਆਂ ਖੁਸ਼ੀਆਂ ਦਿੰਦੇ ਹਨ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੇ ਹਰ ਇੱਕ ਇਨਸਾਨ ਦੁਖੀ ਏ, ਬਹੁਤ ਘੱਟ ਹੀ ਜੀਵ ਨੇ ਜਿਹੜੇ ਸੁਖੀ ਹੋਣ। ਜਿਵੇਂ ਤੁਸੀਂ ਦੱਸ ਰਹੇ ਹੋ, ਸਾਨੂੰ ਸੁਣ ਕੇ ਬਹੁਤ ਵਧੀਆ ਲੱਗਾ। ਲੇਕਿਨ ਆਹ ਜਿਹੜੇ ਵੀਰ ਗੱਲ ਕਹਿ ਰਹੇ ਨੇ, ਇਹ ਵੀ ਬਹੁਤ ਚੰਗੀ ਹੈ। ਸਾਰੇ ਇੱਥੇ ਗੁਰੂਆਂ ਦੀਆਂ ਗੱਲਾਂ ਕਰ ਰਹੇ ਹਨ, ਤੁਸੀਂ ਬਸ ਇੱਕ ਆਪਣੀ ਹੀ ਵਡਿਆਈ ਕਰੀ ਜਾ ਰਹੇ ਹੋ, ਵਡਿਆਈ ਕਰੀ ਜਾ ਰਹੇ ਹੋ। ਤੇ ਉਹ ਵੀਰ ਕਹਿਣ ਲੱਗਾ ਕਿ ਭਾਜੀ, ਤੁਹਾਨੂੰ ਤੇ ਮੈਂ ਕੁਝ ਕਿਹਾ ਹੀ ਨਹੀਂ, ਮੇਰੇ ਕੋਲ ਹੈਗਾ ਏ ਸਾਰਾ ਕੁਝ ਤੇ ਮੈਂ ਦੱਸ ਰਿਹਾ ਹਾਂ। ਤੇ ਉਹ ਸਤਸੰਗੀ ਵੀਰ ਕਹਿਣ ਲੱਗਿਆ ਕਿ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਲੇਕਿਨ ਅੱਜ ਕੁਝ ਕੁ ਗੱਲਾਂ ਮੈਂ ਵੀ ਤੁਹਾਡੇ ਨਾਲ ਕਰਨਾ ਚਾਹੁੰਦਾ ਹਾਂ। ਤੇ ਉਹ ਵੀਰ ਕਹਿਣ ਲੱਗਿਆ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਵੀਰ ਜੀ, ਤੁਹਾਡੀ ਉਮਰ ਨੂੰ ਦੇਖ ਕੇ ਤੇ ਲੱਗਦਾ ਹੈ ਕਿ ਤੁਸੀਂ ਕਾਫੀ ਏਜ ਦੇ ਹੋ ਗਏ ਹੋ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੇਰੇ ਬੱਚੇ ਵੀ ਹਨ, ਉਹਨਾਂ ਦੇ ਵਿਆਹ ਵੀ ਹੋ ਗਏ ਹਨ, ਅੱਗੋਂ ਉਹਨਾਂ ਦੇ ਵੀ ਬੱਚੇ ਹੋ ਗਏ ਹਨ, ਪੜ੍ਹਦੇ ਲਿਖਦੇ ਹਨ, ਉਸ ਹਿਸਾਬ ਨਾਲ ਤੁਹਾਡੀ ਕਾਫੀ ਏਜ ਹੋ ਚੁੱਕੀ ਹੈ। ਜਿਵੇਂ ਤੁਸੀਂ ਦੱਸਦੇ ਹੋ ਕਿ ਤੁਸੀਂ ਅੱਜ ਤੱਕ ਕਦੀ ਵੀ ਕੋਈ ਪਾਠ ਨਹੀਂ ਕੀਤਾ, ਕਦੀ ਕੋਈ ਤੀਰਥ ਸਥਾਨ 'ਤੇ ਨਹੀਂ ਗਏ, ਕਦੀ ਤੁਸੀਂ ਗੁਰੂਆਂ ਨੂੰ ਨਹੀਂ ਮਿਲੇ, ਕਦੀ ਤੁਸੀਂ ਗੁਰੂ ਦੀ ਗੱਲ ਨੂੰ ਸੁਣਨਾ ਪਸੰਦ ਨਹੀਂ ਕੀਤਾ। ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਜ਼ਿੰਦਗੀ ਕਿੰਨੀ ਕੁ ਹੋਰ ਰਹਿ ਗਈ ਹੈ?
ਉਹ ਵੀਰ ਕਹਿਣ ਲੱਗਾ ਕਿ ਭਾਈ ਇਹਨੂੰ ਮੈਂ ਕੀ ਕਹਿਣਾ ਹੈ, ਮੈਂ ਆਪਣੀਆਂ ਖੁਸ਼ੀਆਂ ਜੀ ਰਿਹਾ ਵਾਂ, ਆਪਣਾ ਜ਼ਿੰਦਗੀ ਨੂੰ ਇੰਜੋਏ ਕਰ ਰਿਹਾ ਵਾਂ। ਮੈਂ ਤੇ ਬੜੇ ਜਿਹੇ ਇਹੋ ਜਿਹੇ ਲੋਕ ਦੇਖੇ ਹਨ ਜਿਹੜੇ ਤੀਰਥ ਸਥਾਨਾਂ 'ਤੇ ਜਾਂਦੇ ਹਨ, ਗੁਰੂ ਘਰ ਜਾਂਦੇ ਹਨ ਤੇ ਰੋਂਦੇ ਹੀ ਰਹਿੰਦੇ ਨੇ, ਕਦੀ ਉਹਨਾਂ ਨੂੰ ਸੁੱਖ ਹੀ ਨਹੀਂ ਮਿਲਦਾ। ਉਹ ਮੈਂ ਤੇ ਸੁਖੀ ਹਾਂ, ਮੈਨੂੰ ਹੋਰ ਕੀ ਚਾਹੀਦਾ ਹੈ? ਉਹ ਸਤਸੰਗੀ ਵੀਰ ਕਹਿਣ ਲੱਗਾ, ਵੀਰਾ ਤੂੰ ਸੁਖੀ ਤੇ ਹੈਗਾ ਏ, ਇਹ ਤੇਰੇ ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਸੀ, ਤੂੰ ਕੋਈ ਪਿਛਲੇ ਚੰਗੇ ਕਰਮ ਕੀਤੇ ਸਨ ਜਿਹੜੇ ਰੱਬ ਨੇ ਤੈਨੂੰ ਭਾਗ ਲਾਏ ਹਨ। ਲੇਕਿਨ ਇਸ ਜਨਮ ਦੇ ਵਿੱਚ ਤੂੰ ਬਚਪਨ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਆਪਣੇ ਕਰਮ ਬਣਾਏ ਹੋਣਗੇ। ਜਦ ਤੱਕ ਤੂੰ ਪੂਰੇ ਸਤਿਗੁਰੂ ਨੂੰ ਨਹੀਂ ਮਿਲੇਗਾ, ਆਪਣੇ ਗੁਰੂ ਦੇ ਨਾਮ ਨੂੰ ਸਿਮਰਨ ਨੂੰ ਨਹੀਂ ਲਏਗਾ, ਤਬ ਤੱਕ ਤੇਰਾ ਪਾਰ ਉਤਾਰਾ ਕਿਵੇਂ ਹੋਏਗਾ? ਉਹ ਵੀਰ ਕਹਿਣ ਲੱਗਾ, ਪਾਰ ਉਤਾਰਾ? ਜਿੱਦਣ ਮੌਤ ਆਣੀ ਉਹ ਕਿਤੇ ਮੈਨੂੰ ਪੁੱਛ ਕੇ ਆਉਣੀ ਹੈ? ਜਿੱਦਣ ਆਏਗੀ ਉਦਣ ਚਲੇ ਜਾਵਾਂਗੇ, ਕੋਈ ਫਰਕ ਨਹੀਂ ਪੈਂਦਾ। ਰੰਗ ਲਾਏ ਨੇ ਰੱਬ ਨੇ, ਉਹਦਾ ਬਸ ਆਹੀ ਲਫ਼ਜ਼। ਹੁਣ ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਚੰਗੀ ਗੱਲ। ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਤੁਸੀਂ ਇੱਕ ਗੱਲ ਦੱਸੋ, ਤੁਹਾਡੀ ਕਿੱਥੋਂ ਕੁ ਤੱਕ ਦੀ ਪਹੁੰਚ ਹੈ? ਉਹ ਵੀਰ ਕਹਿਣ ਲੱਗਾ, ਪਹੁੰਚ ਦੀ ਗੱਲ ਕਰਦੇ ਹੋ? ਪਹੁੰਚ ਤੇ ਮੇਰੇ ਜਿੰਨੇ ਰਿਸ਼ਤੇਦਾਰ ਨੇ, ਜਿੰਨੇ ਯਾਰ ਬੇਲੀ ਨੇ, ਸਾਰੇ ਉੱਚੀ ਉੱਚੀ ਪੋਸਟਾਂ 'ਤੇ ਲੱਗੇ ਹੋਏ ਹਨ, ਸਰਕਾਰੀ ਨੌਕਰਾਂ, ਕੋਈ ਫੋਰਨ ਗਿਆ ਹੈ, ਕੋਈ ਕੁਛ ਲੱਗਾ ਹੈ, ਕੋਈ ਕਿਤੇ ਸਟੇਟ 'ਚ ਲੱਗਾ ਹੋਇਆ ਹੈ, ਇੰਨੀ ਜ਼ਿਆਦਾ ਉਹਨਾਂ ਦੀ ਗੱਲਬਾਤ ਹੈ। ਉਹ ਸਤਸੰਗੀ ਵੀਰ ਕਹਿਣ ਲੱਗਾ, ਬਹੁਤ ਚੰਗੀ ਗੱਲ ਹੈ, ਇਹ ਤੋਂ ਜ਼ਿਆਦਾ ਹੋਰ ਤੁਸੀਂ ਦੱਸੋ ਕਿ ਹੋਰ ਤੁਹਾਡੇ ਕੋਲ ਕੀ ਹੈ? ਉਹ ਵੀਰ ਕਹਿਣ ਲੱਗਾ, ਇਹ ਤੋਂ ਜ਼ਿਆਦਾ ਇਹ ਤੋਂ ਜ਼ਿਆਦਾ ਤੇ ਮੈਂ ਹੁਣੇ ਤੁਸੀਂ ਕਹੋ ਤੁਹਾਡਾ ਕੋਈ ਕੰਮ ਕੁਮ ਕਰਵਾਉਣਾ ਹੈ, ਮੈਂ ਤੇ ਇੱਕ ਫੋਨ ਕਰਨਾ, ਇੱਕ ਫੋਨ ਕੀ ਇੱਕ ਮੈਂ ਮਿਸ ਕਾਲ ਹੀ ਮਾਰਨੀ ਹੈ, ਬਸ ਮੈਂ ਹੈਲੋ ਹੀ ਕਹਿਣਾ ਹੈ ਕਿ ਆਹ ਕੰਮ ਹੋਣਾ ਚਾਹੀਦਾ ਹੈ ਤੇ ਉਹ ਕੰਮ ਉਸੇ ਟਾਈਮ ਹਾਜ਼ਰ, ਇੰਨੀ ਪਹੁੰਚ ਹੈ ਮੇਰੀ। ਤੇ ਉਹ ਸਤਸੰਗੀ ਵੀਰ ਕਹਿਣ ਲੱਗਾ, ਬੜੀ ਖੁਸ਼ੀ ਦੀ ਗੱਲ ਹੈ, ਫਿਰ ਤੇ ਮਾਲਕ ਨੇ ਵਾਕਈ ਤੁਹਾਨੂੰ ਰੰਗ ਲਾਏ ਨੇ। ਆਹ ਤੇ ਮੰਨਣ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਇਨਸਾਨ ਇੰਨਾ ਸੁਖੀ ਹੋਵੇ, ਸੁਣ ਕੇ ਦਿਲ ਨੂੰ ਬੜਾ ਸਕੂਨ ਮਿਲਦਾ ਹੈ। ਬੜੀ ਖੁਸ਼ੀ ਹੋਈ ਵੀਰ ਜੀ ਤੁਹਾਨੂੰ ਮਿਲ ਕੇ। ਹੁਣ ਉਸ ਵੀਰ 'ਚ ਹੋਰ ਅਹੰਕਾਰ, ਉਹ ਕਹਿਣ ਲੱਗਾ, ਮੈਂ ਤੇ ਤੁਹਾਨੂੰ ਪਹਿਲਾਂ ਹੀ ਕਹਿਣ ਦਿਆਂ ਵਾਂ ਕਿ ਮੈਨੂੰ ਮਾਲਕ ਨੇ ਕਦੀ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਹੋਣ ਦਿੱਤਾ।
ਹੁਣ ਉਹ ਸਤਸੰਗੀ ਵੀਰ ਕਹਿੰਦਾ, ਇਹ ਤੋਂ ਇਲਾਵਾ ਤੁਹਾਡੇ ਕੋਲ ਕੀ ਹੈ? ਤੇ ਉਹ ਵੀਰ ਕਹਿਣ ਲੱਗਾ, ਇਹ ਤੋਂ ਇਲਾਵਾ ਵੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੇਰੇ ਕੋਲ ਕੋਠੀਆਂ, ਕਾਰਾਂ, ਬੱਚੇ ਮੇਰੇ ਥਾਂ ਥਾਂ ਤੇ ਵਧੀਆ ਲੱਗੇ ਹੋਏ ਨੇ, ਕੋਈ ਫੋਰਨ ਗਿਆ ਹੋਇਆ ਹੈ, ਇੱਥੇ ਸਾਰੇ ਸੈੱਟ ਨੇ, ਕਿਸੇ ਚੀਜ਼ ਦਾ ਘਾਟਾ ਹੀ ਨਹੀਂਗਾ ਭਾਜੀ। ਹੁਣ ਜਦੋਂ ਚੌਥੀ ਵਾਰ ਉਹ ਸਤਸੰਗੀ ਵੀਰ ਨੇ ਪੁੱਛਿਆ ਨਾ ਕਿ ਵੀਰ ਜੀ ਇਹ ਤੋਂ ਇਲਾਵਾ ਤੁਹਾਡੇ ਕੋਲ ਕੀ ਹੈ, ਹੁਣ ਉਸ ਵੀਰ ਨੂੰ ਬੜਾ ਕ੍ਰੋਧ ਆਇਆ। ਉਹ ਕਹਿੰਦਾ, ਭਾਈ ਤੂੰ ਕੀ ਮੂਰਖ ਹੈ, ਤੇਰਾ ਕੀ ਦਿਮਾਗ ਦਮੂਕ ਹਿੱਲ ਗਿਆ ਹੈ? ਸਾਰਾ ਕੁਝ ਤੇ ਮੈਂ ਤੈਨੂੰ ਦੱਸਤਾ, ਮੈਨੂੰ ਮਾਲਕ ਨੇ ਸਾਰਾ ਕੁਝ ਦਿੱਤਾ ਏ, ਮੇਰੇ ਰਿਸ਼ਤੇਦਾਰ ਸੌਖੇ, ਮੇਰੀਆਂ ਹਰ ਕਿਸੇ ਨਾਲ ਜਾਣ ਪਛਾਣ ਏ, ਦੱਸ ਇਹਦੇ ਤੋਂ ਇਲਾਵਾ ਹੋਰ ਕੀ ਬੰਦੇ ਕੋ ਹੋਣਾ ਚਾਹੀਦਾ? ਇੰਨਾ ਕੀ ਕੁਛ ਹੁੰਦਾ ਏ ਬੰਦੇ ਕੋ? ਜਦੋਂ ਉਹਨੂੰ ਕ੍ਰੋਧ ਆਇਆ ਨਾ, ਤੇ ਸਤਸੰਗੀ ਵੀਰ ਕਹਿੰਦਾ, ਬਸ ਆਹੀ ਤੇ ਮੈਂ ਦੇਖਣਾ ਚਾਹੁੰਦਾ ਸੀ ਕਿ ਇਸ ਤੋਂ ਇਲਾਵਾ ਤੇਰੇ ਕੋਲ ਕੀ, ਇਸ ਤੋਂ ਇਲਾਵਾ ਤੇਰੇ ਕੋਲ ਆਹੀ ਏ। ਅਹੰਕਾਰ 'ਚ ਤੇ ਤੁਸੀਂ ਹੈਗੇ ਹੀ ਸੀ, ਕ੍ਰੋਧ ਵੀ ਤੁਹਾਡੇ 'ਚ ਬਹੁਤ ਜ਼ਿਆਦਾ ਹੈ, ਤੇ ਬਚਿਆ ਕੀ? ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹੀ ਤੇ ਸਾਨੂੰ ਪੰਜ ਚੀਜ਼ਾਂ ਨੇ ਸਾਨੂੰ ਘੇਰ ਕੇ ਰੱਖਿਆ ਹੋਇਆ ਹੈ। ਇਹਦੇ 'ਚੋਂ ਤੇ ਆਪਾਂ ਬਾਹਰ ਨਿਕਲਣਾ ਹੈ। ਜਿੱਦਣ ਆਪਣੇ ਇਹ ਖਤਮ ਹੋ ਗਏ, ਉਦਣ ਸੋਚੋ ਸਾਰਾ ਕੁਝ ਆਪਣੇ ਕੋਲ ਆਪਾਂ ਨੂੰ ਮਿਲ ਜਾਣਾ। ਹੁਣ ਸਤਸੰਗੀ ਵੀਰ ਉਸ ਵੀਰ ਨੂੰ ਕਹਿਣ ਲੱਗਾ ਕਿ ਦੇਖੋ ਵੀਰ ਜੀ, ਤੁਸੀਂ ਨਾਰਾਜ਼ ਨਾ ਹੋਵੋ, ਮੈਂ ਕੋਈ ਤੁਹਾਡਾ ਕੋਈ ਦੁਸ਼ਮਣ ਨਹੀਂ ਗਾ, ਮੈਂ ਸਿਰਫ ਤੁਹਾਨੂੰ ਕੁਝ ਗੱਲਾਂ ਸਮਝਾਉਣਾ ਚਾਹੁੰਦਾ ਵਾਂ, ਅਗਰ ਤੁਹਾਡੀ ਸਮਝ 'ਚ ਆਉਂਦੀਆਂ ਨੇ ਤੇ ਠੀਕ ਹੈ, ਨਹੀਂ ਤੇ ਕੋਈ ਗੱਲ ਨਹੀਂ। ਹੁਣ ਉੱਥੇ ਹੋਰ ਵੀ ਸਾਰੇ ਬੈਠੇ ਹੋਏ ਸੀ, ਉਹ ਵੀ ਸਾਰੇ ਆਪਣੀਆਂ ਆਪਣੀਆਂ ਗੱਲਾਂ ਰੱਖਣ ਡਏ ਸੀ, ਲੇਕਿਨ ਇਹ ਸਤਸੰਗੀ ਵੀਰ ਦੀਆਂ ਗੱਲਾਂ ਸਾਰੇ ਬੜੇ ਪਿਆਰ ਨਾਲ ਸੁਣਨ ਲੱਗੇ ਕਿ ਬਹੁਤ ਹੀ ਪਿਆਰੀਆਂ ਗੱਲਾਂ ਕਰ ਰਹੇ। ਹੁਣ ਉਹ ਸਤਸੰਗੀ ਵੀਰ ਕਹਿੰਦਾ ਕਿ ਵੀਰ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਸਾਨੂੰ ਬੜੀ ਖੁਸ਼ੀ ਹੋਈ, ਪਰ ਤੁਹਾਨੂੰ ਆਉਣ ਵਾਲੇ ਟਾਈਮ ਦਾ ਪਤਾ ਹੈ ਕਿ ਕਦ ਆ ਜਾਣਾ ਹੈ? ਸਤਸੰਗੀ ਵੀਰ ਕਹਿੰਦਾ, ਉਹ ਤੇ ਮੈਨੂੰ ਵੀ ਨਹੀਂ ਪਤਾ ਕਿ ਮੇਰਾ ਕਦੋਂ ਟਾਈਮ ਆ ਜਾਣਾ, ਉਹ ਤੇ ਕਿਸੇ ਨੂੰ ਵੀ ਨਹੀਂਗਾ ਪਤਾ, ਲੇਕਿਨ ਇਹ ਆਵਾਗਮਨ ਦਾ ਜਿਹੜਾ ਚੱਕਰ ਏ, ਸਾਨੂੰ ਉਹਨੂੰ ਮਿਟਾਉਣਾ ਏ, ਤਾਂ ਅਸੀਂ ਇਸ ਦੁਨੀਆ ਦੇ ਵਿੱਚ ਆਏ। ਤੁਹਾਨੂੰ ਮਾਲਕ ਨੇ ਰੰਗ ਲਾਏ, ਬੜੀ ਚੰਗੀ ਗੱਲ, ਲੇਕਿਨ ਹੁਣ ਤੁਸੀਂ ਆਪਣੇ ਵਾਸਤੇ ਵੀ ਤੇ ਕੁਝ ਸੋਚ ਲਓ।
ਜਦ ਤੁਹਾਡੇ ਤੇ ਕੋਈ ਮੁਸੀਬਤ ਆਏਗੀ, ਜਦ ਤੁਹਾਡੇ ਤੇ ਕੋਈ ਆਖਰੀ ਟਾਈਮ ਆਏਗਾ, ਤੇ ਤੁਹਾਡਾ ਵੀਰ ਜੀ ਕਿਸੇ ਨੇ ਸਾਥ ਨਹੀਂ ਜੇ ਦੇਣਾ। ਉਦੋਂ ਨਾ ਕੋਈ ਭੈਣ ਭਰਾ ਤੇ ਨਾ ਕੋਈ ਬਾਲ ਬੱਚੇ ਤੇ ਨਾ ਕੋਈ ਰਿਸ਼ਤੇਦਾਰ ਤੇ ਨਾ ਹੀ ਕੋਈ ਮਹਿਲ ਮਾੜੀਆਂ ਤੇ ਨਾ ਹੀ ਕੋਈ ਬੱਚੇ, ਇਹ ਕਿਸੇ ਨੇ ਸਾਥ ਨਹੀਂ ਜੇ ਦੇਣਾ। ਜਿੱਦਣ ਅੱਖਾਂ ਬੰਦ ਹੋ ਗਈਆਂ ਤੇ ਸਿਰਫ ਦੋ ਗੱਜ ਦੀ ਜਗ੍ਹਾ ਹੀ ਨਸੀਬ ਹੋਣੀ ਹੈ। ਇਹ ਕੋਠੀਆਂ ਕਾਰਾਂ ਸਭ ਇੱਥੇ ਹੀ ਰਹਿ ਜਾਣੀਆਂ ਨੇ ਤੇ ਉੱਥੇ ਸਿਰਫ ਇੱਕ ਰਾਖ ਬਣ ਕੇ ਰਹਿ ਜਾਣਾ ਹੈ ਆਪਾਂ, ਜੇ ਆਪਾਂ ਕਿਸੇ ਗੁਰੂ ਨੂੰ ਨਾ ਧਾਰਿਆ। ਅੱਜ ਤੁਸੀਂ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਤੁਸੀਂ, ਅਸੀਂ ਮੰਨਦੇ ਹਾਂ ਕਿ ਤੁਹਾਨੂੰ ਪਿਛਲੇ ਕਰਮਾਂ 'ਚ ਮਾਲਕ ਨੇ ਬਹੁਤ, ਤੁਸੀਂ ਚੰਗੇ ਕਰਮ ਕਰਕੇ ਆਏ ਹੋ ਤੇ ਮਾਲਕ ਨੇ ਤੁਹਾਨੂੰ ਭਾਗ ਲਾਏ ਹਨ, ਲੇਕਿਨ ਇਸ ਜਨਮ ਦੇ ਵਿੱਚ ਕਈ ਝੂਠ ਬੋਲੇ, ਕਈ ਬੇਈਮਾਨੀਆਂ ਹੋ ਜਾਂਦੀਆਂ ਨੇ, ਕਈ ਕੁਝ ਹੋ ਜਾਂਦਾ ਹੈ ਆਪਣੇ ਕੋਲ। ਤੇ ਅਗਰ ਆਹ ਜਨਮ ਤੁਸੀਂ ਕੱਟ ਕੇ ਜਾਂਦੇ ਹੋ ਤੇ ਆਉਣ ਵਾਲਾ ਜਨਮ ਕਿਹੋ ਜਿਹਾ ਉਹ ਕਿਸੇ ਨੂੰ ਨਹੀਂ ਗਾ ਪਤਾ। ਤੇ ਮਨੁੱਖ ਜਾਮਾ ਆਪਾਂ ਨੂੰ ਬੜੇ ਨਸੀਬਾਂ ਨਾਲ ਮਿਲਦਾ ਹੈ। ਤੇ ਮੈਂ ਤੇ ਤੁਹਾਨੂੰ ਇਹੀ ਕਵਾਂਗਾ ਕਿ ਆਪਣੇ ਬਾਰੇ ਸੋਚੋ, ਗੁਰੂ ਘਰ ਜਾਇਆ ਕਰੋ, ਗੁਰੂ ਘਰ ਮਿਲਿਆ ਕਰੋ, ਪੂਰੇ ਗੁਰੂ ਦਾ ਨਾਮ ਸਿਮਰਨ ਲਓ। ਇਹ ਤੁਹਾਡੀ ਜਿਹੜੀ ਉਮਰ ਹੈ ਹੁਣ ਭਜਨ ਸਿਮਰਨ ਦੀ ਹੈ, ਅਜੇ ਵੀ ਕੁਝ ਨਹੀਂ ਵਿਗੜਿਆ, ਜਿੰਨਾ ਕੁ ਕਰ ਲਓਗੇ ਮਾਲਕ ਕੀ ਪਤਾ ਤੁਹਾਨੂੰ ਕਿੰਨੇ ਕੁ ਭਾਗ ਲਾ ਲਏ, ਅੱਗੇ ਤੁਹਾਡੀ ਮਰਜ਼ੀ। ਜਦ ਇਹ ਗੱਲਾਂ ਸਤਸੰਗੀ ਵੀਰ ਨੇ ਉਸ ਵੀਰ ਨੂੰ ਕਹੀਆਂ, ਪਹਿਲਾਂ ਤੇ ਉਹਨੂੰ ਬੜਾ ਕ੍ਰੋਧ ਆਇਆ। ਜਦ ਆਹ ਸਾਰੀਆਂ ਗੱਲਾਂ ਸੁਣੀਆਂ ਤੇ ਉਸ ਵੀਰ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਆਈ ਕਿ ਗੱਲ ਤੇ ਸਹੀ ਹੈ, ਸੱਠ ਪੈਂਹਠ ਸਾਲ ਦੀ ਮੇਰੀ ਉਮਰ ਹੋਣ ਡਈ ਏ, ਮੇਰਾ ਕੀ ਪਤਾ ਹੈ ਕਦ ਮੈਨੂੰ ਟਾਈਮ ਆ ਜਾਣਾ, ਤੇ ਵਾਕਈ ਮੈਂ ਇਸ ਦੁਨੀਆ ਤੋਂ ਖਾਲੀ ਨਾ ਚਲਾ ਜਾਵਾਂ। ਹੁਣ ਉਹ ਵੀਰ ਕਹਿਣ ਲੱਗਾ ਕਿ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਮੈਨੂੰ ਗੁਰੂ ਕਿੱਥੋਂ ਮਿਲੇਗਾ? ਤੇ ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਗੁਰੂ ਕਿਤੇ ਆਪਾਂ ਲੱਭਣ ਨਹੀਂ ਜਾਣਾ, ਅਸਲੀ ਗੁਰੂ ਤੇ ਆਪਣੇ ਅੰਦਰ ਹੀ ਹੈ, ਸਾਰਾ ਕੁਝ ਆਪਣੇ ਅੰਦਰ ਹੈ, ਸ਼ਬਦ ਹੀ ਗੁਰੂ ਹੈ, ਆਪਾਂ ਕਿਤੇ ਲੱਭਣ ਨਹੀਂ ਜਾਣਾ, ਲੇਕਿਨ ਰਾਹ ਵਿਖਾਉਣ ਵਾਸਤੇ, ਉਸ ਨੂੰ ਹਾਸਿਲ ਕਰਨ ਵਾਸਤੇ, ਉਹਦਾ ਪਾਰ ਉਤਾਰਾ ਕਰਨ ਵਾਸਤੇ ਸਾਨੂੰ ਇੱਕ ਪੂਰੇ ਗੁਰੂ ਦਾ ਸਾਥ ਚਾਹੀਦਾ ਹੈ।
ਤੇ ਉਹ ਕਹਿਣ ਲੱਗਾ ਕਿ ਪੂਰਾ ਗੁਰੂ ਕਿੱਥੇ ਹੈ? ਤੇ ਸਤਸੰਗੀ ਵੀਰ ਕਹਿਣ ਲੱਗਾ, ਸਭ ਆਪਣੀ ਆਪਣੀ ਦੇਖੋ ਵੀਰ ਜੀ ਸੋਚ ਨਾਲ ਚੱਲਦੇ ਹਨ। ਕਿਸੇ ਨੂੰ ਕੋਈ ਕਿਸੇ ਨੂੰ ਮੰਨਦਾ ਹੈ, ਕੋਈ ਕਿਸੇ ਨੂੰ ਮੰਨਦਾ ਹੈ, ਕਿਸੇ ਨੂੰ ਉਹਦੇ ਤੋਂ ਖੁਸ਼ੀ ਮਿਲਦੀ ਹੈ, ਕਿਸੇ ਨੂੰ ਕਿਸੇ ਤੋਂ ਖੁਸ਼ੀ ਮਿਲਦੀ ਹੈ। ਸਭ ਵਧੀਆ ਆਪਣੀ ਜਗ੍ਹਾ ਤੇ ਲੱਗੇ ਨੇ। ਅਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ, ਨਾ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਹਾਂ। ਜਿੱਥੇ ਕੋਈ ਲੱਗਾ ਹੈ, ਗੁਰੂ ਨੂੰ ਮੰਨ ਰਿਹਾ ਹੈ, ਖੁਸ਼ ਹੈ। ਲੇਕਿਨ ਅਸੀਂ ਜਿਹੜੇ ਗੁਰੂ ਨਾਲ ਜੁੜੇ ਹਾਂ, ਅਸੀਂ ਤੇ ਤੁਹਾਨੂੰ ਉਹਨਾਂ ਬਾਰੇ ਹੀ ਦੱਸ ਸਕਦੇ ਹਾਂ। ਉਹ ਕਹਿਣ ਲੱਗਾ ਕਿ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਕਿਹੜੇ ਗੁਰੂ ਨਾਲ ਜੁੜੇ? ਜਦ ਉਸ ਵੀਰ ਨੇ ਦੱਸਿਆ ਕਿ ਅਸੀਂ ਤੇ ਇਸ ਤਰ੍ਹਾਂ ਇਸ ਤਰ੍ਹਾਂ ਡੇਰੇ ਦੇ ਨਾਲ ਜੁੜੇ ਹਾਂ, ਅਸੀਂ ਤੇ ਆਪਣੇ ਬਾਬਾ ਜੀ ਨੂੰ ਮੰਨਦੇ ਹਾਂ, ਉਹਨਾਂ ਤੋਂ ਹੀ ਅਸੀਂ ਭਜਨ ਸਿਮਰਨ ਦੀ ਦਾਤ ਲਈ ਹੈ ਤੇ ਬਸ ਉਹਨਾਂ ਦੇ ਹੀ ਆਸਰੇ ਅਸੀਂ ਆਪਣੀ ਜ਼ਿੰਦਗੀ ਕੱਟ ਰਹੇ। ਤੇ ਉਹ ਵੀਰ ਕਹਿਣ ਲੱਗਾ ਕਿ ਮੈਨੂੰ ਵੀ ਉੱਥੇ ਲੈ ਕੇ ਚੱਲੋ, ਮੈਂ ਵੀ ਦੇਖਣਾ ਚਾਹੁੰਦਾ ਹਾਂ। ਹੁਣ ਤੁਸੀਂ ਮੇਰੇ ਮਨ ਦੇ ਵਿੱਚ ਇੰਨੀਆਂ ਗੱਲਾਂ ਪਾ ਦਿੱਤੀਆਂ ਹਨ, ਕੀ ਪਤਾ ਸਾਨੂੰ ਗੁਰੂ ਨੇ ਐਸੇ ਕਰਕੇ ਮਿਲਾਇਆ ਹੋਏ। ਹੁਣ ਉਹ ਜਿਹੜਾ ਵੀਰ ਸੀ, ਉਹਨਾਂ ਦੀ ਇੱਕ ਦੂਜੇ ਦੇ ਨਾਲ ਦੋਸਤੀ ਹੋ ਗਈ, ਪਿਆਰ ਗੂੜਾ ਹੋ ਗਿਆ। ਹੁਣ ਜਦ ਵੀ ਸਤਸੰਗ ਹੋਣਾ ਤੇ ਉਹ ਸਤਸੰਗੀ ਵੀਰ ਨੇ ਉਸ ਵੀਰ ਨੂੰ ਵੀ ਸਤਸੰਗ ਤੇ ਲੈ ਕੇ ਜਾਣਾ। ਜਦੋਂ ਵੀ ਸੈਂਟਰ 'ਚ ਸਤਸੰਗ ਹੋਣਾ, ਹਰ ਸੰਡੇ ਨੂੰ ਦੋਵਾਂ ਜਣਿਆਂ ਨੇ ਜਾਣਾ। ਉਹਨੂੰ ਸਤਸੰਗ ਸੁਣ ਕੇ ਬੜਾ ਸਕੂਨ ਮਿਲਣਾ, ਬੜਾ ਸਕੂਨ ਮਿਲਣਾ। ਹੁਣ ਉਹ ਵੀਰ ਕਹਿਣ ਲੱਗਾ ਕਿ ਇਸ ਤਰ੍ਹਾਂ ਏ, ਮੈਨੂੰ ਤੂੰ ਇੱਕ ਵਾਰ ਉਸ ਗੁਰੂ ਨੂੰ ਮਿਲਾ, ਮੈਂ ਡੇਰੇ ਜਾਣਾ ਚਾਹੁੰਦਾ। ਜਦ ਡੇਰੇ ਗਏ, ਉੱਥੇ ਜਾ ਕੇ ਸੰਗਤ ਦੇਖੀ, ਮਾਹੌਲ ਦੇਖਿਆ, ਗੁਰੂ ਦੇ ਦਰਸ਼ਨ ਕੀਤੇ ਤੇ ਸੱਚੀ ਉਸ ਵੀਰ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗਾ ਕਿ ਤੂੰ ਤੇ ਮੇਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ ਹੈ। ਮੈਂ ਤੇ ਸੱਚੀ ਅੱਜ ਤੱਕ ਇਹਨਾਂ ਪੰਜ ਵਿਕਾਰਾਂ 'ਚ ਹੀ ਫਸ ਕੇ ਰਹਿ ਗਿਆ ਸਾਂ। ਮੈਨੂੰ ਤੇ ਗੁਰੂ ਨੇ ਸੁੱਖ ਹੀ ਇੰਨਾ ਦੇ ਦਿੱਤਾ ਸੀ ਕਿ ਮੈਂ ਤੇ ਭੁੱਲ ਹੀ ਬੈਠਾ ਸਾਂ ਕਿ ਮੇਰਾ ਆਉਣ ਵਾਲਾ ਸਮੇਂ ਵੀ ਏ, ਮੈਂ ਇਸ ਦੁਨੀਆ ਤੋਂ ਵੀ ਜਾਣਾ ਹੈ ਤੇ ਮੈਂ ਕੀ ਖੱਟ ਕੇ ਚੱਲਾਂ। ਅੱਜ ਤੱਕ ਮੈਨੂੰ ਕੋਈ ਸਮਝਾਉਣ ਵਾਲਾ ਮਿਲਿਆ ਹੀ ਨਹੀਂ। ਉਹ ਸਤਸੰਗੀ ਵੀਰ ਮੁਸਕਰਾ ਕੇ ਕਹਿੰਦਾ, ਨਹੀਂ ਵੀਰ, ਸਮਝਾਉਣ ਵਾਲੇ ਤੇ ਤੈਨੂੰ ਬੜੇ ਮਿਲੇ, ਪਰ ਤੂੰ ਸਮਝਿਆ ਹੀ ਨਹੀਂ। ਤੂੰ ਆਪਣੇ ਹੀ ਰੰਗ ਦੇ ਵਿੱਚ ਇੰਨਾ ਰੰਗਿਆ ਸੈਂ ਕਿ ਤੈਨੂੰ ਕੋਈ ਕਿਸੇ ਦੀ ਗੱਲ ਸਮਝ ਹੀ ਨਹੀਂ ਸੀ ਆਉਂਦੀ। ਅੱਜ ਮੈਂ ਵੀ ਤੈਨੂੰ ਮੈਂ ਨਹੀਂ ਸਮਝਾਇਆ, ਨਾ ਹੀ ਮੇਰਾ ਇੰਨਾ ਮੇਰੇ 'ਚ ਪਾਵਰ ਹੈ। ਇਹ ਕਰੇ ਕਰਾਏ ਆਪੇ ਆਪ, ਮਾਨਸ ਕੇ ਕਿਜ ਨਾਹੀ ਹਾਥ। ਇਹ ਕਰਨ ਵਾਲਾ ਉਹ ਮਾਲਿਕ ਹੈ, ਉਹਨੇ ਤੈਨੂੰ ਮੈਨੂੰ ਮਿਲਾਇਆ।
ਉਹਨੇ ਹੀ ਸਾਰਾ ਕੁਝ ਕੀਤਾ ਹੈ, ਮੈਂ ਕੁਝ ਨਹੀਂ ਕੀਤਾ। ਉਹਨੇ ਤੈਨੂੰ ਆਪਣੇ ਲੜ ਲਾਣਾ ਸੀ, ਇੰਨੇ ਸਮੇਂ ਬਾਅਦ ਲਾਣਾ ਸੀ, ਇਹ ਸਾਰੀ ਲਿਖਤ ਪਹਿਲਾਂ ਤੋਂ ਹੀ ਲਿਖੀ ਹੋਈ ਸੀ, ਮੈਂ ਕੁਝ ਨਹੀਂ ਕੀਤਾ। ਤੇ ਅੱਜ ਦੇਖ ਤੈਨੂੰ ਮਾਲਕ ਨੇ ਇੱਥੇ ਸੱਦ ਲਿਆ। ਹੁਣ ਉਹ ਕਹਿਣ ਲੱਗਾ ਕਿ ਮੈਨੂੰ ਤੇ ਨਾਮ ਦੀ, ਭਜਨ ਦੀ, ਸਿਮਰਨ ਦੀ ਜ਼ਰੂਰਤ ਹੈ। ਤੇ ਦੇਖੋ ਉਸ ਦੇ ਭਾਗ ਕਿੰਨੇ ਉੱਚੇ ਸਨ, ਉਹਨੂੰ ਪਹਿਲੀ ਵਾਰ 'ਚ ਹੀ ਭਜਨ ਸਿਮਰਨ ਵੀ ਮਿਲ ਗਿਆ। ਕਈ ਵਾਰ ਮਾਲਕ ਇੰਨਾ ਮਿਹਰਬਾਨ ਹੋ ਜਾਂਦਾ ਹੈ। ਉਹ ਆਪਣਾ ਭਜਨ ਸਿਮਰਨ ਕਰਨ ਲੱਗ ਗਿਆ। ਜਦੋਂ ਆਪਣਾ ਹੌਲੀ ਹੌਲੀ ਭਜਨ ਸਿਮਰਨ ਕਰਨ ਲੱਗ ਗਿਆ ਤੇ ਉਹਨੂੰ ਆ ਜਿਹੜੇ ਖੁਸ਼ੀਆਂ ਸਨ, ਜਿਹੜੀਆਂ ਕੋਠੀਆਂ ਕਾਰਾਂ ਦਾ ਇੰਨਾ ਅਹੰਕਾਰ ਸੀ, ਆਪਣੇ ਬੱਚਿਆਂ ਦਾ ਇੰਨਾ ਅਹੰਕਾਰ ਸੀ, ਉਹ ਸਾਰਾ ਕੁਝ ਹੌਲੀ ਹੌਲੀ ਉਹ ਚੀਜ਼ਾਂ ਤੋਂ ਥੱਲੇ ਆਉਣ ਲੱਗ ਗਿਆ। ਉਹਨੂੰ ਕੁਝ ਨਹੀਂ ਸੀ ਚੰਗਾ ਲੱਗਦਾ। ਲੇਕਿਨ ਇੱਕ ਕਮੀ ਹੈਗੀ ਸੀ, ਜਦ ਵੀ ਉਹ ਕਿਤੇ ਬਾਹਰ ਜਾਂਦਾ ਸੀ ਤੇ ਲੋਕੀ ਉਹਦੇ ਤੋਂ ਦੂਰ ਭੱਜਦੇ ਸੀ। ਕੀ ਵਜ੍ਹਾ ਸੀ? ਸਾਰੇ ਉਹਦੇ ਤੋਂ ਡਰਦੇ ਸੀ ਕਿ ਇਹਨੇ ਬੜੇ ਕੰਨ ਖਾਣੇ ਨੇ, ਇਹਨੇ ਸਿਰ ਖਾ ਲੈਣਾ, ਇਹਨੇ ਫਿਰ ਉਹੀ ਗੱਲਾਂ ਕਰਨੀਆਂ ਨੇ, ਆਹ ਹੋ ਗਿਆ, ਮੈਂ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ। ਲੇਕਿਨ ਸਾਰੇ ਇਹ ਭੁੱਲ ਕੇ ਬੈਠ ਗਏ ਸੀ ਕਿ ਭਾਈ ਹੁਣ ਉਹ ਤੇ ਉਹ ਰਿਹਾ ਹੀ ਨਹੀਂ, ਕਿਉਂਕਿ ਉਹ ਕਿਸੇ ਨਾਲ ਜ਼ਿਆਦਾ ਬੋਲਦਾ ਹੀ ਨਹੀਂ ਸੀ। ਹੌਲੀ ਹੌਲੀ ਜਦ ਲੋਕਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਇਆ ਕਿ ਇਹਦੇ 'ਚ ਇੰਨਾ ਬਦਲਾਵ ਕਿੱਥੋਂ ਆ ਗਿਆ, ਲੋਕੀ ਉਹਨੂੰ ਬੁਲਾਉਂਦੇ ਸੀ ਤੇ ਉਹ ਸਿਰਫ ਔਰ ਸਿਰਫ ਉਨਾ ਕੁ ਹੀ ਬੁਲਾਉਂਦਾ ਸੀ, ਅੱਗੋਂ ਜ਼ਿਆਦਾ ਜਵਾਬ ਵੀ ਨਹੀਂ ਸੀ ਦਿੰਦਾ। ਤੇ ਲੋਕੀ ਉਹਨੂੰ ਪੁੱਛਦੇ ਸਨ, ਭਾਜੀ ਤੁਹਾਨੂੰ ਕੀ ਹੋਇਆ ਹੈ? ਉਹ ਤਦ ਵੀ ਜਵਾਬ ਨਹੀਂ ਸੀ ਦਿੰਦਾ। ਇੰਨਾ ਮਾਲਕ ਦੇ ਰੰਗ ਦੇ ਵਿੱਚ ਰੰਗ ਗਿਆ ਸੀ, ਇੰਨਾ ਮਾਲਕ ਦੇ ਰੰਗ 'ਚ ਰੰਗ ਗਿਆ ਸੀ। ਕਿੰਨਾ ਟਾਈਮ ਦੇਖੋ, ਕਿੱਥੇ ਸੱਠ ਪੈਂਹਠ ਸਾਲ ਦੇ ਵਿੱਚ ਉਹਨੂੰ ਭਜਨ ਸਿਮਰਨ ਮਿਲਿਆ। ਦੋ ਤਿੰਨ ਸਾਲ ਹੀ ਉਸ ਭਾਈ ਨੇ ਇੰਨਾ ਭਜਨ ਸਿਮਰਨ ਕੀਤਾ, ਇੰਨਾ ਭਜਨ ਸਿਮਰਨ ਕੀਤਾ ਕਿ ਮਾਲਕ ਨੇ ਉਹਨੂੰ ਦੋ ਤਿੰਨ ਸਾਲਾਂ 'ਚ ਹੀ ਰੰਗ ਲਾ ਦਿੱਤੇ। ਤੇ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਨਸਾਨ ਦੇ ਵਿੱਚ ਬਹੁਤ ਬੁਰੀ ਤਰੀਕੇ ਦੇ ਨਾਲ ਫਸਿਆ ਹੋਇਆ। ਉਹ ਭੁੱਲ ਕੇ ਬੈਠ ਜਾਂਦਾ ਹੈ ਕਿ ਅੱਜ ਅਗਰ ਸੁਖੀ ਹਾਂ ਅਸੀਂ, ਸਾਡੇ ਕੁਝ ਧਨ ਦੌਲਤ ਹੈ ਜਾਂ ਇੰਨਾ ਕੁਝ ਹੈ, ਤੇ ਸਾਡੇ ਪਿਛਲੇ ਕਰਮਾਂ ਦੇ ਹਿਸਾਬ ਕਿਤਾਬ ਹਨ, ਇਹ ਕੋਈ ਅਸੀਂ ਪਿਛਲੇ ਜਨਮ ਦੇ ਵਿੱਚ ਚੰਗੇ ਕਰਮ ਕੀਤੇ ਹੋਣਗੇ।
ਲੇਕਿਨ ਅਸੀਂ ਅੱਗੋਂ ਆਪਣੇ ਜਿਹੜੇ ਕਰਮ ਨੇ ਉਹਨਾਂ ਨੂੰ ਫਿਰ ਬਣਾ ਲੈਂਦੇ ਹਾਂ। ਅਸੀਂ ਮਾਲਕ ਨੂੰ ਹੀ ਭੁੱਲ ਕੇ ਬੈਠੇ ਹਾਂ। ਹਰ ਕਿਸੇ ਦੇ ਨਾਲ ਐਵੇਂ ਨਹੀਂ ਹੁੰਦਾ, ਬਹੁਤ ਘੱਟ ਜੀਵ ਹਨ ਜਿਨ੍ਹਾਂ ਨੂੰ ਮਾਲਕ ਖੁਦ ਆਵਾਜ਼ ਮਾਰਦੇ ਹਨ, ਨਹੀਂ ਤੇ ਜਿਵੇਂ ਹੀ ਜੀਵ ਆਏ ਹੁੰਦੇ ਹਨ ਉਵੇਂ ਹੀ ਚਲੇ ਜਾਂਦੇ ਹਨ। ਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈਣੀ ਚਾਹੀਦੀ ਏ ਕਿ ਮਾਲਕ ਨੇ ਅਗਰ ਸਾਨੂੰ ਜਨਮ ਦਿੱਤਾ ਹੈ ਤੇ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਚਾਹੀਦਾ ਹੈ। ਅਗਰ ਮਾਲਕ ਨੇ ਸਾਨੂੰ ਖੁਸ਼ੀਆਂ ਬਖਸ਼ੀਆਂ ਹਨ ਇਹਨਾਂ ਚੀਜ਼ਾਂ ਦੀਆਂ, ਤੇ ਉਹਨਾਂ ਦੇ ਹੁੰਦਿਆਂ ਹੀ ਸਾਨੂੰ ਮਾਲਕ ਦਾ ਵੀ ਭਜਨ ਸਿਮਰਨ ਉਹਦੇ ਨਾਲ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਭ ਕੁਝ ਝੂਠ ਹੈ, ਇੱਥੇ ਹੀ ਰਹਿ ਜਾਣਾ, ਕੁਝ ਨਹੀਂ ਨਾਲ ਜਾਣਾ, ਕੁਝ ਵੀ ਨਹੀਂ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਪਰ ਅਸੀਂ ਨਹੀਂ ਸਮਝਦੇ। ਜਿੱਦਣ ਸਾਡੇ 'ਚ ਇੰਨੀ ਸਮਝ ਆ ਗਈ ਨਾ, ਉੱਦਣ ਸਾਨੂੰ ਕਦੀ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਣੀ। ਉੱਦਣ ਸਿਰਫ ਅਸੀਂ ਕਵਾਂਗੇ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ ਹੀ। ਤੇ ਅਸੀਂ ਕਹਿ ਨਹੀਂ ਪਾਉਂਦੇ। ਅਸੀਂ ਤੇ ਇਹੀ ਕਹਿੰਦੇ ਹਾਂ, ਮੈਂ ਹੀ ਮੈਂ, ਮੈਂ ਹੀ ਮੈਂ, ਮੈਂ ਹੀ ਮੈਂ, ਮੈਂ ਹੀ ਸਾਰਾ ਕੁਝ ਕਰਦਾ ਹਾਂ, ਮੈਂ ਹੀ ਤੂੰ। ਤੇ ਅਸੀਂ ਕਦੀ ਕਿਹਾ ਹੀ ਨਹੀਂ। ਜਿੱਦਣ ਅਸੀਂ ਇਹ ਕਹਿਤਾ ਨਾ, ਮਾਲਕਾ ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੂੰ ਹੀ ਤੂੰ, ਤੂੰ ਹੀ ਤੂੰ, ਸੱਚ ਮੰਨਿਓ ਜ਼ਿੰਦਗੀ ਜੀਣ ਦਾ ਮਜ਼ਾ ਹੀ ਕੁਝ ਅਲੱਗ ਹੈ, ਅਲੱਗ ਹੈ। ਬਿਲਕੁਲ ਉਵੇਂ ਦੇ ਅਸੀਂ ਬਣੀਏ, ਕੋਸ਼ਿਸ਼ ਕਰੀਏ ਇਹਨਾਂ ਚੀਜ਼ਾਂ ਤੋਂ ਆਪਾਂ ਸਿੱਖਿਆ ਲਈਏ। ਸਾਡੇ ਗੁਰੂ ਸਾਹਿਬਾਨ ਵੀ ਸਾਨੂੰ ਇਹੀ ਸਮਝਾਉਂਦੇ ਹਨ। ਅੱਜ ਸਾਡੇ ਗੁਰੂ ਵੀ ਸਾਨੂੰ ਇਹੀ ਸਿੱਖਿਆ ਦਿੰਦੇ ਹਨ, ਸਤਸੰਗਾਂ 'ਚ ਵੀ ਇਹੀ ਫਰਮਾਨ ਕਰਦੇ ਹਨ, ਭਾਈ ਭਜਨ ਸਿਮਰਨ ਕਰ ਲਓ, ਭਜਨ ਸਿਮਰਨ ਕਰ ਲਓ। ਰਾਧਾਸੁਆਮੀ ਜੀ।